ਉਨਾਂ ਨੂੰ ਲੱਗਿਆ ਕਿ ਭਾਈ ਹੁਣ ਸਾਡਾ ਮੁੜਨ ਦਾ ਵੇਲਾ ਸਸੀਂ ਜੇ ਬਾਹਰ ਰਹੇ ਤੇ ਗਰਕ ਹੋਗਾ ਤੋ ਦਾ ਗਰਕ ਹੁੰਦਾ ਜਾਊਗਾ ਉਸ ਉਸ ਵਾਲਾ ਤਾਂ ਨੇ ਦੀਪ ਸਿੱਤੂ ਵਰਗੇ ਮੁੰਡੇ ਵਾਪਸ ਮੋੜੇ ਤੇ ਅੱਜ ਫੇਰ ਇੱਕ ਪਿਛਲੇ 10 12 ਸਾਲਾਂ ਚ ਇੱਕ ਲਹਿਰ اٹਹੀ ਥੱਲੇ ਨੌਜਵਾਨਾਂ ਚ ਜੋਸ਼ ਆ ਤੇ ਆ ਉਹਦੀ ਵੀ ਵੱਡੀ ਗੱਲ ਇਹ ਹੋਈ ਕਿ ਸੰਗਤ ਨੇ ਤਾਂ 2017 ਚ ਵੀ 2022 ਚ ਵੀ 2024 ਚ ਵੀ ਨਕਾਰਤੀ ਸੀ ਲੀਡਰਸ਼ਿਪ ਪਰ ਗੁਰੂ ਨੇ ਫੇਰ ਇੱਕ ਹੋਣ ਕਲਾ ਵਰਤਾਈ 2 ਦਸੰਬਰ ਨੂੰ ਵਰਤਾਈ ਇਸਾ ਐਸੀ ਕਹਾਵਤਾਈ ਜਿਹੜੀ 18ਵੀਂ ਸਦੀ ਸਾਨੂੰ ਯਾਦ ਹੋ ਗਈ ਦੁਨੀਆ ਭਰ ਚ ਸਾਡਾ ਫੇਰ ਇੱਕ ਹੋ ਗਿਆ ਕਿਉਂਕਿ ਐਡਾ ਵੱਡਾ ਤੋਤਕ ਹੀ ਰਚਿਆ ਗਿਆ ਇੱਕ ਤਰ੍ਹਾਂ ਦਾ ਐਡਾ ਵੱਡਾ ਜਹਾਜ ਜਲਾਲ ਖਾਲਸੇ ਦਾ ਨਜ਼ਾਰਾ ਹੈ ਉੱਥੋਂ ਵੀ ਪਘੋੜੇ ਹੋਗੇ ਉੱਥੋਂ ਦੇ ਵਿੱਚੋਂ ਕੋਈ ਪੰਜ ਸੱਤ ਮੈਂਬਰੀ ਕਮੇਟੀ ਚੋਂ ਦੋ ਪੱਤ ਪਘੋੜੇ ਹੋਗੇ ਤੇ ਹਾਲਤ ਇਹ ਹੋ ਗਈ ਅੱਜ ਕਿਉਂਕਿ ਆਪਾਂ ਇੱਕ ਟਕਰਾਅ ਵਾਲੀ ਸਥਿਤੀ ਚ ਆ ਗਏ ਆ ਪਰ ਆਪਾਂ ਨੂੰ ਉਸੇ ਅਕਾਲੀ ਦਲ ਨੂੰ ਆਪਾਂ ਵਾਪਸ ਲੈਣਾ ਤੇ ਉਹਨੂੰ ਮੋੜ ਸਿਰਜਣਾ ਉਸ ਸਿਰੂ ਮੂਰਤ ਸਿਰਜਣਾ ਪਰ ਸਿਰਜਣਾ ਆਪਾਂ ਬਿਹਤਰ ਹੈਗਾ ਸਿਰਜਣਾ ਆਪਾਂ ਉਹ ਕਾਲੀ ਦਲ ਨਹੀਂ ਜਿਹਦੇ ਵਿੱਚ ਕਾਕੇ ਡਾਲਰਾਂ ਦੇ ਘੁੰਮਦੇ ਹੋਣ ਤੇ ਫੋਰਚੂਨ ਡਾਲਰਾਂ ਦੇ ਘੁੰਮਦੇ ਹੋਣ ਆਪਾਂ ਉਹ ਉਹ ਨਹੀਂ ਕਾਲੀ ਦਲ ਸਿਰਜਣਾ ਜਿਹਦੇ ਵਿੱਚ ਐਸ਼ ਪ੍ਰਸਤੀ ਹੋਵੇ ਨਿਜ ਪ੍ਰਸਤੀ ਹੋਵੇ ਪਰਿਵਾਰ ਬਾਤ ਬਾਤ ਆਪਾਂ ਉਹ ਕਾਲੀ ਦਲ ਸਿਰਜਣਾ ਜਿਹੜਾ 1974 ਦੇ ਮਤੇ ਪਾਸ ਕਰਦਾ ਸੀ ਜਿਹੜਾ ਸਿੱਖਾਂ ਦੀ ਅਟਰੀ ਪਛਾਣ ਦੀ ਗੱਲ ਕਰਦਾ ਸੀ ਨਿਆਰੀ ਪਛਾਣ ਦੀ ਗੱਲ ਕਰਦਾ ਸੀ ਉਹ ਆਗੂ ਜਿਹੜਾ ਸਿਹਤ ਦੇ ਬਾਰੇ ਬਾਰੇ ਗੱਲ ਕਰਦਾ ਸੀ ਉਹ ਆਗੂ ਇਹ ਜਿਹੜੀ ਸਿੱਖਿਆ ਬਾਰੇ ਗੱਲ ਕਰਦਾ ਸੀ ਉਹ ਆਗੂ ਇਹ ਜਿਹੜਾ ਇਹ ਕਹਿੰਦਾ ਸੀਗਾ ਕਿ ਗੁਰਮਤਿ ਦਾ ਪ੍ਰਚਾਰ ਹੋਣਾ ਚਾਹੀਦਾ ਹੈ ਉਹ ਕਾਦੀ ਦਲ ਜਿਹੜਾ ਇਹ ਕਹਿੰਦਾ ਸੀਗਾ ਕਿ ਆਪਣਾ ਲੋਕ ਤਾਂ ਜੈ ਪ੍ਰੋਸਪਰਿਟੀ ਹੋਣੀ ਚਾਹੀਦੀ ਆ ਖੁਸ਼ਹਾਲ ਖੁਸ਼ਹਾਲ ਹੋਣੀ ਚਾਹੀਦੀ ਆ ਲੋਕ ਪਰ ਵੰਡ ਜਿਹੜੀ ਗਰੀਬੀ ਜਮੀਰੀ ਦਾ ਪਾੜਾ ਉਹ ਵੀ ਕੱਟ ਹੋਣਾ ਚਾਹੀਦਾ ਆ ਆਪਾਂ ਅੱਜ ਉਹ ਕਾਦੀ ਦਲ ਸਿਰਜਣਾ ਨਾ ਕਿ ਆਪਾਂ ਐਸਾ ਕਾਦੀ ਦਲ ਸਿਰਜਣਾ ਕਿ ਵੀ ਜਿਹੜਾ ਪਹਿਲਾ ਹਰਗਾ ਤੇ ਪਿਛਲਾ ਜਦੋਂ ਢੋਣ ਲੱਗੇ ਆ ਤੇ ਇੱਕ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਚਵਾਰਾ ਨਾ ਪਾਉਣ ਲੱਗੇ ਹੋ ਤੇ ਚਗਾਠਾਂ ਨਵੀਆਂ ਹੀ ਲਾਇਓ ਪੁਰਾਣੇ ਵਾਲੀਆਂ ਨਾ ਲਾ ਲਓ ਲਟੈਣਾ ਨਵੀਆਂ ਹੀ ਲਾਇਓ ਬਾਲੇ ਵੀ ਨਵੇਂ ਲਾਇਓ ਜੇ ਇੱਕ ਅੱਧੀ ਦੇ ਵਿੱਚ ਵੀ ਦੀਮਕ ਲੱਗੀ ਰਹਗੀ ਇੱਕ ਅੱਧੀ ਦੇ ਵੀ ਚੂਲ ਹੋਰ ਗਈ ਤਾਂ ਉਹੀ ਵਾਛ ਉਹੀ ਕੜੀਆਂ ਆਪਣੇ ਅੰਦਰ ਹੋਣ ਸੋ ਭਰਾਵੋ ਆਪਾਂ ਨੂੰ ਦੁਬਾਰਾ ਚਿੰਨਾ ਪੈਣਾ ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ ਤੇ ਲੀਡਰਸ਼ਿਪ ਦੇਣੀ ਪੈਣੀ ਹੈ। ਇਹੀ ਤੁਹਾਡਾ ਕੰਟ੍ਰਿਬਿਊਸ਼ਨ ਹੋਊਗੀ, ਇਹੀ ਤੁਸੀਂ ਸਿਆਸਤ ਹੋਊਗੀ ਤੇ ਵਾਅਦੇ-ਵਾਦੇ ਦੇ ਆਸਤੇ ਤੁਸੀਂ ਪਰਚੀਆਂ ਕੱਟੋ, ਆਪ ਕਰੋ ਪਿੰਡ-ਪਿੰਡ ਜਾ ਕੇ ਸਮਝਾਓ, ਕਸਬੇ-ਕਸਬੇ ਚ ਸਮਝਾਓ। ਤੇ ਇਸ ਇਲਾਕੇ ਨੇ ਖਾਸ ਕਰਕੇ ਇਹਦੀ ਇੱਕ ਮਿਸਾਲ ਰਚੀ ਆ। ਜਦੋਂ ਅਹਿਮਦ ਸ਼ਾਹ ਅਦਾਲੀ ਨੇ ਵੱਡਾ ਘੰੂ ਘਾਰਾ ਕੀਤਾ ਤਾਂ ਘੰੂ ਘਾਰੇ ਤੇ ਐਨ ਮੈਦਾਨ ਦੇ ਵਿੱਚ ਗਲਤ ਸਿੰਘ ਨੇ ਸਲਾਹ ਦਿੱਤੀ ਕਿ ਵੀ ਆਪਾਂ ਮਿਸਰਾ ਚ ਵੰਡ ਲੀਏਗਾ ਜੇ ਉਹਦਾ ਤੁਮ ਬਨੇਗਾ ਤੁਮ ਬਨੇ ਇੱਕ ਬ੍ਰਿਗੇਡ ਦੇ ਬਰਾਬਰ ਹੁੰਦਾ ਆ অলਮੋਸਟ ਠੀਕ ਹੈ ਜੀ ਉਹ ਉਹਦੇ ਅਗੇਂਸਟ ਆਪਾਂ ਮਿਸਲਾਂ ਚ ਵੰਡ ਲਈਏ ਜਥੇਦਾਰ ਸਾਹਿਬ ਨੇ ਇਹ ਗੱਲ ਆਖੀ ਕਿ ਮਿਸਲ ਵੰਡ ਕਾਨੂੰਨ ਆ ਪਾਓ ਰਲ ਮਿਲ ਕੇ ਪੰਥ ਬਚਾਓ ਇਸ ਇਲਾਕੇ ਨੇ ਇਹ ਚੀਜ਼ ਦਿਖਾਈ ਆ ਇਹਨਾਂ ਨੇ ਆਪਦੇ ਨਿੱਜੀ ਜਿਹੜੇ ਮਤਭੇਦ ਸੀ ਉਹ ਖਤਮ ਕੀਤੇ ਹਰ ਤਰ੍ਹਾਂ ਦਾ ਆਪਦੇ ਵਿੱਚੋਂ 파ੜਾ ਕਰਿਆ ਤੇ ਅੱਜ ਐਡਾ ਸੋਨਾ ਇਕੱਠ ਕੀਤਾ ਹਜ਼ਾਰਾਂ ਦਾ ਇਕੱਠ ਕੀਤਾ ਤੇ ਥਾਂ ਥਾਂ ਤੇ ਇਹਦੀ ਗੱਲ ਹੋ ਰਹੀ ਆ ਤੇ ਇਹ ਸੁਨੇਹਾ ਲੈ ਕੇ ਸਾਰੀ ਥਾਂ ਜਾਓ ਤੇ ਇਹਨਾਂ ਨੂੰ ਦਾਤ ਦਿਨਾ ਇਹਨਾਂ ਨੂੰ ਇਹਨਾਂ ਦੀ ਵਾਹ ਵਾਹ ਕਰਨੀ ਬਣਦੀ ਆ ਸਾਡੀ ਕਿ ਇਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਕਿ ਆਪਾਂ ਹੀਠਾ ਹੀ ਨਹੀਂ ਆਪਾਂ ਉਤਾਹ ਤੱਕ ਇੱਕ ਇੱਕ ਮਤ ਹੋ ਕੇ ਚੱਲੀਏ ਜਦੋਂ ਅਸੀਂ ਇੱਕ ਮਤ ਹੋ ਕੇ ਚੱਲਾਂਗੇ ਤਾਂ ਹੀ ਸਾਡੇ ਕੋਲ ਜਿੱਤ ਆਊਗੀ